ਮੇਲਿਆਂ ਦੇ ਦੌਰਾਨ ਹਮੇਸ਼ਾ ਪ੍ਰਕਾਸ਼ ਕਈ ਵਾਰੀ ਪਹਿਲਾਂ ਵੀ ਹੋ ਜਾਂਦੇ ਨੇ, ਸੋ ਐਸੀ ਕੋਈ ਗੱਲ ਨਹੀਂ ਹੈਗੀ। ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ ਜਿਹਨੂੰ ਵੀ।
ਸਰ, ਇੱਕ ਇਹ ਗੱਲ ਉੱਠ ਰਹੀ ਹੈ, ਇਹ ਗੱਲ ਕਹੀ ਜਾ ਰਹੀ ਹੈ ਵੀ ਦਸਤਾਰਬੰਦੀ ਵੇਲੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਸੀਗਾ।
ਨਹੀਂ ਨਹੀਂ, ਪ੍ਰਕਾਸ਼ ਹੈਗਾ ਸੀ ਉੱਥੇ, ਪ੍ਰਕਾਸ਼
ਇਹ
ਵਿੱਚ ਆ ਵੀਡੀਓ ਚ ਆਉਂਦਾ।
ਸੀ, ਵੀਡੀਓ 'ਚ ਹੈਗਾ। ਇਹਨੂੰ ਜ਼ਿਆਦਾ ਨਹੀਂ, ਦੇਖੋ ਬੜਾ ਸ਼ੁਭ ਦਿਹਾੜਾ ਹੈਗਾ, ਇਹਦੇ ਵਿੱਚ ਇਹੋ ਜਿਹੀ ਗੱਲਾਂ ਕਰਕੇ ਆਪਾਂ ਉਹਨੂੰ ਉਸ ਚੀਜ਼ ਨੂੰ ਨਾ ਲੈ ਕੇ ਆਈਏ ਤੇ ਚੰਗੀ
ਹੈਗਾ ਸੀ ਪਿਆਰੇ ਸਾਹਿਬ, ਪ੍ਰਕਾਸ਼
ਇੱਕ ਪੁਰਾਣੀ ਪਿਰਤ ਹੈ ਵੀ।
ਗੱਲ ਹੈ। ਇੰਝ ਹੈਗਾ ਕਿ ਇਹਦੇ 'ਚ ਜੋ ਵੀ ਰਹਿਤ ਮਰਿਆਦਾ ਦੇ ਮੁਤਾਬਕ ਹੈ, ਪੰਜ ਪਿਆਰੇ ਸਾਹਿਬਾਨ ਸਾਰੇ ਇੱਥੇ ਹੈਗੇ ਸੀ, ਸਾਰੇ ਇੱਥੇ ਮੌਜੂਦ ਹੈਗੇ ਸੀ। ਮੈਨੂੰ ਉਹਨਾਂ ਬਾਰੇ
ਹੈਡ ਗ੍ਰੰਥੀ।
ਦਰ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਮੌਜੂਦ ਸਨ। ਪਤਾ ਹੈ ਕਿ ਰਸ਼ ਹੁੰਦਾ ਹੈ ਕਈ ਵਾਰ। ਹੂੰ
ਸ਼ੁਰੂਆਤ ਸ਼ੁਰੂਆਤ ਅੱਜ ਹੋਈ ਹੈ।
ਨਹੀਂ, ਸ਼ੁਰੂਆਤ ਸ਼ੁਰੂਆਤ ਅੱਜ ਹੋਈ ਹੈ, ਮੇਲੇ ਦੀ ਸ਼ੁਰੂਆਤ ਅੱਜ ਤੋਂ ਸ਼ੁਰੂ ਹੋਈ ਹੈ।
ਮੇਲੇ ਦੀ ਸ਼ੁਰੂਆਤ।
ਚਲੋ, ਸ਼ੁਭ ਦਿਹਾੜੇ ਦੇ ਵਿੱਚ ਜਿਹੜਾ ਹੈਗਾ ਅੱਜ ਸ਼ੁਰੂਆਤ ਹੋ ਚੁੱਕੀ ਹੈ,
ਦੇਖੋ, ਗੁਰੂ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਸਾਰਾ ਕਾਰਜ ਜਿਹੜਾ ਕੀਤਾ ਗਿਆ ਵਾ, ਉਹਨਾਂ ਨੂੰ ਸੇਵਾ ਸੰਭਾਲੀ ਗਈ ਆ। ਐਸੀ ਕੋਈ ਗੱਲ ਨਹੀਂ। ਮੇਲੇ ਦੇ ਵਿੱਚ ਟਾਈਮ ਦਾ ਵਾਧਾ ਘਾਟਾ ਕਿਸੇ ਵੇਲੇ ਹੋ ਸਕਦਾ, ਸਮੇਂ ਦੇ ਹਾਲਾਤ ਕਈ।
ਹੋ ਸਕਦਾ ਹੈ।